ਸਰਮਾਨ ਕਰਨਾ ਹੈ ਰੁਪਿੰਦਰ ਜਲਾਲ ਦਾ ਸਾਡੇ ਵੀਰ ਲਬਰੀ ਪ੍ਰਧਾਨ ਨੇ ਜੋ ਇਸ ਖੇਡ ਕਲੱਬ ਦੇ ਉਹਨਾਂ ਦੇ ਸਾਰੇ ਸਹਿਯੋਗੀਆਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਗਰਾਊਂਡ ਦੇ ਵਿੱਚ ਆ ਜਾਣ ਰੁਪਿੰਦਰ ਜਲਾਲ ਦਾ ਬਹੁਤ ਵੱਡਾ ਸਰਮਾਨ ਜਿਹੜਾ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ ਹੈ ਸਾਡਾ ਥੋੜੀ ਜੀ ਗੌਰ ਕਰਿਓ ਰੁਪਿੰਦਰ ਬਾਈ ਨੂੰ ਖੁਦ ਨਹੀਂ ਪਤਾ ਸੀ ਜੇ ਵੀ ਮੇਰਾ ਸਨਮਾਨ ਹੋਣਾ ਹੈ ਸਹੀ ਗੱਲ ਰੁਪਿੰਦਰ ਬਾਈ ਨੂੰ ਖੁਦ ਨਹੀਂ ਪਤਾ ਸੀ ਮੇਰਾ ਸਨਮਾਨ ਹੋਣਾ ਉਧਰੋਂ ਦਾ ਬਾਈ ਹੋਣੇ ਨੇ ਪੋਸਟਰ ਲਾਂਚ ਕਰਤਾ ਉਧਰੋਂ ਕਿਸੇ ਨੇ ਐਡ ਚਲਦੀ ਦੇਖ ਲਈ ਵੀ ਹੁਣ ਸਾਈਜ਼ ਬਡੋਰ ਆਉਣ ਲੱਗੀ ਹੈ ਜਿਹੜੀ ਥਾਰ ਗੱਡੀ ਹੈ ਫਿਰ ਬਾਈ ਉਹਨੇ ਕਹਿੰਦੇ ਵੀ ਉਹਨੇ ਇੱਕ ਵਾਰੀ ਲਾਡਤਾ ਕਰਤਾ ਵੀ ਤੈਨੂੰ ਪਿਸ਼ਲਪੁਰੇ ਗੱਡੀ ਢੋਲੀ ਦੇਣੀ ਹੈ ਰੁਪਿੰਦਰ ਤੈਨੂੰ ਰਾਸ਼ੀ ਜਿਹੜੀ ਹੈ ਜਿੰਨੀ ਵੀ ਰਾਸ਼ੀ ਹੈ 20 ਲੱਖ 25 ਲੱਖ ਹੈ ਰਾਖਾ ਉਹ ਫਾਰ ਗੱਡੀ ਰੌਕਸ ਗੱਡੀ ਦੀ ਰਾਸ਼ੀ ਜਿਹੜੀ ਆ ਉਹ ਪੈਨੂ ਤੁਸ਼ਨਪੁਰ ਦੇ ਮੁੰਡੇ ਦੇ ਦੇ ਦਿੱਤੀ ਜਾਵੇਗੀ ਉਹ ਵੱਡੀ ਬੱਤ ਹੋ ਗਈ ਆ ਉਹ ਵੱਡੀ ਅਪਤੂਦਰ ਵੀ ਨੇ ਲਾਸਟ ਦੇ ਵਿੱਚ ਸਾਨੂੰ ਮਿਲ ਜਾਣੀ ਹੈ ਤੇ ਜਦੋਂ ਵੱਡੀ ਮਿਲ ਗਈ ਰੌਕਸ ਫਾਈਨ ਸੀਟਰ ਉਹ ਰਪਿੰਦਰ ਦੇ ਘਰੇ ਗੱਡੀ ਪਹੁੰਚੀ ਜਾਵੇਗੀ ਇੱਕ ਵਾਰੀ ਤਾੜੀ ਮਾਰੋ ਯਾਰ ਥੱਲੇ ਮੁੰਡੇ ਦੇ ਲਈ ਹੋਰ ਤਾੜੀਆਂ ਉਹਨੂੰ ਪਤਾ ਵੀ ਨਹੀਂ ਸੀਗਾ ਵੀ ਮੈਨੂੰ ਐਡੀ ਵੱਡੀ ਗੱਡੀ ਮਿਲਨੀ ਹੈ ਉਹ ਗੱਡੀ ਕਾਹਦੇ ਆ ਉਹ ਚੰਗੇ ਬੋਲਾ ਕਰਕੇ ਆ ਜੋਹਰ ਪੰਦਰ ਨੇ ਆਪਣੇ ਤਰਤੇ ਦਿੱਲੀ ਰਾਹ ਕੇ ਹੰਡਾਇਆ ਉਹਦੇ ਲਈ ਵੱਡਾ ਸਨਮਾਨ ਹੈ ਉਹ ਮੁੱਖੇ ਬੋਲਾ ਕਰਕੇ ਸਨਮਾਨ ਹੈ ਰਣਜੀਤ ਸਿੰਘ ਸਿੱਧੂ ਨੇ ਬੇਡੇਰਾ ਸਨਮਾਨ ਹੈ ਇਹਦੇ ਇੱਕ ਗੱਲ ਕਹਿੰਦਾ ਹੁੰਦਾ ਹੈ ਵੀ ਕਮੰਕੀ ਦੀ ਆਵਾਜ਼ ਧਾਰੂ ਚੱਲਦੀ ਆ ਤੇ ਜਲਾਲ ਅਰੇ ਨੇ ਜਦੋਂ ਕੀਤਾ ਪੰਦਰ ਨੇ ਉਲਟੀ ਕੀਤਾ ਉਹਦੇ ਮੁੱਖੀਵਾਜ ਉਹਨੇ ਪਤਲੀ ਆਵਾਜ਼ ਰਾਈ ਕੁੜੀਆਂ ਦੇ ਦਿਲਾਂ ਦੇ ਰਾਜ ਕੀਤਾ ਜਦੋਂ ਜਲਾਲ ਆਲਾ ਬੋਲਦਾ ਆਏ ਲੱਗਦਾ ਜਿਵੇਂ ਫਰੋਜ਼ ਖੇਣ ਬੋਲਦਾ ਹੁੰਦਾ ਉਹ ਦਿਲੇ ਧੰਨਵਾਦ ਆ ਭਰਾ ਦਾ ਉਹ ਦਿਲੇ ਧੰਨਵਾਦ ਨੇ ਸਿੱਟਿਆਂ ਦੇ ਮੁੰਡੇ ਰਬਿੰਦਰ ਦੇ ਲਈ ਅੱਜ ਬਹੁਤ ਵੱਡਾ ਸਨਮਾਨ ਰਬਿੰਦਰ ਜਲਾਲ ਦਾ ਉਹ ਧਰਤੀ ਤੇ ਕੀਤਾ ਗਿਆ ਵੱਡੀ ਜੱਫੀ ਮਾਰਦੀ ਬਲੇ ਔਰ ਥਾਰ ਉਹਦੇ ਘਰੇ ਜਾਊਗੀ ਕਿਸ਼ਨਪੁਰੇ ਵਾਲੇ ਇਹ ਗੱਲ ਬੱਜਿਆ ਕਰਨੀ ਐ ਵੀ ਥਾਰ ਮਿਲੀ ਕਿੱਥੇ ਕਿਸ਼ਨਪੁਰੇ ਮਿਲੀ ਐ ਜਿੱਥੇ ਰਹੇਗੀ ਵੱਜੇਗੀ ਸਾਡੇ ਵਾਲੀ ਪੱਕੀ ਮੋਹਰ ਲਾਤੀ ਜੱਟੀਏ ਕਿਤੇ ਕਿਸ਼ਨਪੁਰੇ ਵੱਜਿਆ ਕਰਨੀ ਗੱਦੀ ਕਿ ਜਿੱਥੇ ਰਹੇਗੀ ਵੱਜੇਗੀ ਸਾਡੇ ਵਾਲੀ ਪੱਕੀ ਮੋਹਰ ਲਾਤੀ ਜੱਟ ਨੇ ਇਹ ਥਾਰ ਇਹ ਤਾਂ ਕਿਸ਼ਨਪੁਰੇ ਵੱਜੀ ਮਿਲੀ ਵੱਜਿਆ ਕਰਨੀ ਐ ਵੀ ਜਲਾਲਾ ਦੇ ਥਾਰ ਮਿਲੀ ਕਿਸ਼ਨਪੁਰੇ ਮਿਲੀ ਐ ਰਪਿੰਦਰ ਵੀਰ ਦਾ ਮੈਂ ਧੰਨਵਾਦ ਕਰਦਾ ਮੁਬਾਰਕਬਾਦ ਐ ਇਹ ਸਨਮਾਨ ਨਿਤ ਨਿਤ ਸਾਲ ਤੋਂ ਪਹਿਲਾਂ ਤਾਂ ਗੱਜ ਕੇ ਫਤੇ ਬੁਲਾਇਓ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਅੱਜ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਮੇਰਾ ਇਹ ਸਲਮਾਨ ਜਿਹੜਾ ਕਿਸ਼ਨਪੁਰੇ ਦੇ ਟੂਰਨਾਮੈਂਟ ਤੇ ਹੋਇਆ ਅਸੀਂ ਛੋਟੇ ਹੁੰਦੇ ਸੀ ਤੇ ਕਿਸ਼ਨਪੁਰੇ ਦੇ ਟੂਰਨਾਮੈਂਟ ਦਾ ਨਾਮ ਸੁਣਦੇ ਸੀਗੇ ਯਾਰ ਵੀ ਐਡਾ ਇਕੱਠ ਹੁੰਦਾ ਐਡੀਆਂ ਟੀਮਾਂ ਆਉਂਦੀਆਂ ਇੰਨਾ ਤਕੜਾ ਟੂਰਨਾਮੈਂਟ ਅੱਜ ਤੱਕ ਬਰਕਰਾਰ ਆ ਪਰ ਅੱਜ ਮੈਨੂੰ ਸੱਚੀ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਮੇਰਾ ਕਿਸ਼ਨਪੁਰੇ ਦੇ ਵੱਡੇ ਮੇਲੇ ਤੇ ਸਨਮਾਨ ਹੋਇਆ ਇਹ ਵੱਡੇ ਮੇਲੇ ਨੇ ਚਾਹੇ ਪਿੰਡਰਾਂ ਦਾ ਉੱਥੇ ਵੀ ਬਾਈ ਬਲਜਿੰਦਰੇ ਹੁਣੀ ਸਨਮਾਨ ਬਖਸ਼ਦੇ ਆ ਅੱਜ ਸਾਡੇ ਭਰਾ ਬਾਈ ਕਰਮਪਾਲ ਸਿੱਧੂ ਸ਼ਿਵਾ ਕੈਨੇਡਾ ਸਾਡਾ ਵੀਰ ਬਾਈ ਮੇਜਰ ਹੁਣੀ ਗੁਰਕੀਰਤ ਹੁਣੀ ਜਸਪ੍ਰੀਤ ਹੁਣੀ ਸਾਰੇ ਭਰਾ ਰਮਨ ਹੁਣੀ ਜਿੰਨੇ ਵੀ ਮੇਰੇ ਵੀਰ ਕੈਲਗਰੀ ਦੇ ਵਿੱਚ ਬੈਠੇ ਜਿਨ੍ਹਾਂ ਨੇ ਇਹ ਸੋਚਿਆ ਮੈਨੂੰ ਸੱਚੀ ਨਹੀਂ ਸੀ ਪਤਾ ਵੀ ਐਸ ਮੈਂ ਬੈਲਜੀਅਮ ਦੇ ਵਿੱਚ ਸੁੱਤਾ ਪਿਆ ਸੀ ਸਵੇਰੇ ਮੈਨੂੰ ਵਧਾਈਆਂ ਦੇ ਤੇ ਮੈਨੂੰ ਪੋਸਟਰ ਤੋਂ ਪਤਾ ਲੱਗਿਆ ਵੀ ਮੇਰਾ ਸਨਮਾਨ ਹੋਣਾ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਬੱਡੀ ਦੇ ਖਿਡਾਰੀਆਂ ਨੂੰ ਵੀ ਕਮੈਂਟੇਟਰਾਂ ਨੂੰ ਵੀ ਕਿਉਂਕਿ ਆਪਾਂ ਫੀਲਡ ਦੇ ਵਿੱਚ ਜਦੋਂ ਖੇਡਦੇ ਆ ਆਪਾਂ ਕਮੈਂਟਰੀ ਕਰਦੇ ਆ ਤੇ ਆਪਾਂ ਨੂੰ ਪਿਆਰ ਸਤਿਕਾਰ ਜਿਹੜਾ ਬਣਾਉਣਾ ਚਾਹੀਦਾ ਤੇ ਮੇਰਾ ਉਹਨਾਂ ਸਾਰੀਆਂ ਸਤਕਾਰਤ ਰੂਹਾਂ ਦੇ ਨਾਲ ਜਿਨ੍ਹਾਂ ਨੇ ਇਹ ਮਾਨ ਸਨਮਾਨ ਕੀਤਾ ਮੇਰਾ ਦਲੀ ਹਰ ਇੱਕ ਬੰਦੇ ਨਾਲ ਰਿਸ਼ਤਾ ਸਾਰੇ ਭਰਾ ਤੁਸੀਂ ਖੜੇ ਆ ਕਬੱਡੀ ਦੇ ਨਾਲ ਇੱਕ ਭਾਵਨਾ ਦੇ ਨਾਲ ਲੱਗੇ ਹੋਏ ਆ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਮਨੋ ਕਾਮਨਾ ਪੂਰੀਆਂ ਕਰੇ ਸੋ ਕਬੱਡੀ ਨੂੰ ਆਪਾਂ ਇਸੇ ਤਰ੍ਹਾਂ ਅੱਗੇ ਲੈ ਕੇ ਜਾਈਏ ਔਰ ਕਬੱਡੀ ਨੂੰ ਆਪਾਂ ਹਨੇਰੇ ਤੋਂ ਦੂਰ ਕਰੀਏ ਇਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਬੱਡੀ ਦੇ ਖਿਡਾਰੀਆਂ ਨੂੰ ਵੀ ਆਪਾਂ ਸਮੇਂ ਸਿਰ ਆਈਏ ਕਿਉਂਕਿ ਜਦੋਂ ਆਪਾਂ ਸਮੇਂ ਸਿਰ ਨਹੀਂ ਆਉਂਦੇ ਤਾਂ ਜਦੋਂ ਕਮੇਟੀਆਂ ਨੂੰ ਆਪਣੇ ਅਸੂਲਾਂ ਤੋਂ ਥੋੜਾ ਜਿਹਾ ਪਿੱਛੇ ਹਟਣਾ ਪੈਂਦਾ ਵੀ ਬੰਦਾ ਘਰੇ ਆਇਆ ਤਾਂ ਕੋਈ ਮੋੜਿਆ ਵੀ ਨਹੀਂ ਜਾਂਦਾ ਸੋ ਸਤਕਾਰ ਹੈ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਮੈਨੂੰ ਸਾਰਿਆਂ ਨੂੰ ਜਿਨ੍ਹਾਂ ਨੇ ਇੰਨਾ ਪਿਆਰ ਕੀਤਾ ਜਦੋਂ ਵੀ ਪੋਸਟਰ ਆਇਆ ਤਾ ਇੰਨਾ ਕਿ ਤੁਸੀਂ ਵਾਇਰਲ ਕੀਤਾ ਵੀ ਐਦਾਂ ਲੱਗਦਾ ਸੀਗਾ ਵੀ ਜਿਵੇਂ ਤੁਹਾਡਾ ਹੀ ਸਾਰਿਆਂ ਦਾ ਸਨਮਾਨ ਹੋ ਰਿਹਾ ਹੋਵੇ ਸੋ ਇਹ ਸਨਮਾਨ ਵਾਕਈ ਸੰਗਤ ਦਾ ਸਨਮਾਨ ਸੋ ਰੁਪਿੰਦਰ ਤਾਂ ਕੁਛ ਵੀ ਨਹੀਂਗਾ ਰੁਪਿੰਦਰ ਤਾਂ ਤੁਹਾਡੇ ਸਾਰਿਆਂ ਦੇ ਚਰਨਾਂ ਦੀ ਧੂੜ ਆ ਤੇ ਹਮੇਸ਼ਾ ਚਰਨਾਂ ਦੀ ਧੂੜ ਬਣ ਕੇ ਹੀ ਰਹੂਗਾ ਮੈਂ ਯੂਰਪ ਤੋਂ ਸਵੇਰੇ ਹੀ ਆਇਆ ਸੀ ਨੀਂਦਰਾ ਵੀ ਬਹੁਤ ਸੀਗਾ ਰਸਤੇ 'ਚ ਮੀਂਹ ਨੂੰ ਪੈਂਦਾ ਸੀਗਾ ਪਰ ਮੈਂ ਕਿਹਾ ਵੀ ਬੇਸ਼ੱਕ ਲੇਟ ਹੋ ਗਿਆ ਪਰ ਮਾਫੀ ਮੰਗ ਲਾਂਗੇ ਯੂਰਪ ਦੀ ਸੰਗਤ ਨੇ ਵੀ ਬਹੁਤ ਸਤਿਕਾਰ ਬਖਸ਼ਿਆ ਤੁਸੀਂ ਪੰਜਾਬ ਵਾਲਿਆਂ ਨੇ ਪੂਰੀ ਦੁਨੀਆ ਦੇ ਵਿੱਚ ਪਿਆਰ ਕਰਦੇ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਸਤਿਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਝਕਾਰਾ ਪੰਜਾਬ ਪੰਜਾਬੀਆਂ ਦੇ ਲਈ ਬੋਲੇ